ਆਰਮੀ ਭਰਤੀ ਦੇ ਫਿਜ਼ੀਕਲ ਨੂੰ ਇੱਕ ਮਹੀਨਾ ਬਾਕੀ ਰਹਿ ਗਿਆ ਏ। ਏਆਰਓ ਜਲੰਧਰ, ਜਿਹਦੇ ਵਿੱਚ ਤਰਨਤਾਰਨ ਜ਼ਿਲ੍ਹਾ ਆਉਂਦਾ ਏ, ਔਰ ਮੌਸਮ ਸਾਥ ਨਹੀਂ ਦੇ ਰਿਹਾ, ਲਗਭਗ ਲੱਗਦਾ ਹੈ ਦਸ ਪੰਦਰਾਂ ਦਿਨ ਤੱਕ ਗਰਾਊਂਡ ਹਜੇ ਸੁੱਕ ਨਹੀਂ ਪਾਉਣੇ। ਰੋਡ ਰਨਿੰਗ ਤੋਂ ਬਹੁਤ ਸਾਰੇ ਬੱਚੇ ਕਹਿੰਦੇ ਸਾਡੇ ਦਰਦ ਸ਼ੁਰੂ ਹੋ ਜਾਂਦੀ ਹੈ, ਪੇਨ ਸ਼ੁਰੂ ਹੋ ਜਾਂਦੀ ਹੈ, ਤੇ ਮੈਂ ਉਹਨਾਂ ਨੂੰ ਸਪੈਸ਼ਲੀ ਸਲਾਹ ਦੇਣਾ ਚਾਹੁੰਦਾ ਹਾਂ ਕਿ ਜਦੋਂ ਵੀ ਤੁਸੀਂ ਵਰਕਆਊਟ ਕਰਨਾ ਹੈ ਸੜਕ ਦੇ ਉੱਤੇ ਜਾਂ ਆਪਣੇ ਸਰੀਰ ਨੂੰ ਪਹਿਲਾਂ ਵਾਰਮ ਅਪ ਕਰਿਆ ਕਰੋ। ਠੰਡੇ ਸਰੀਰ ਬਿਲਕੁਲ ਨਾ ਦੌੜਿਆ ਕਰੋ, ਪਹਿਲਾਂ ਬਾਡੀ ਨੂੰ ਸਟ੍ਰੈਚ ਕਰਿਆ ਕਰੋ, ਥੋੜਾ ਵਾਰਮ ਅਪ ਕਰਕੇ ਫਿਰ ਤੁਸੀਂ ਰਨਿੰਗ ਸਟਾਰਟ ਕਰਿਆ ਕਰੋ। ਔਰ ਸ਼ੂਜ਼ ਜਿਹੜੇ ਤੁਹਾਡੇ ਬੂਟ ਨੇ, ਉਹਨਾਂ ਦਾ ਸਿਲੈਕਸ਼ਨ ਸਹੀ ਕਰੋ। ਜਿਹੜੇ ਤੁਸੀਂ ਆਨਲਾਈਨ ਰੰਗ ਬਰੰਗੇ ਬੂਟ ਖਰੀਦ ਲੈਂਦੇ ਜੋ, ਬਹੁਤ ਜਲਦੀ ਖਿੱਲਰ ਜਾਂਦੇ, ਤੁਹਾਡੀ ਪੈਰਾਂ ਦੀ ਅਲਾਈਨਮੈਂਟ ਵਿਗੜ ਜਾਂਦੀ ਹੈ, ਤੁਹਾਡੇ ਨੀ ਪੇਨ ਔਰ ਸ਼ਿਨ ਪੇਨ ਸ਼ੁਰੂ ਹੋ ਜਾਂਦੀ ਹੈ। ਜੇ ਮੈਂ ਤੁਹਾਨੂੰ ਸਪੈਸ਼ਲੀ ਰਿਕਮੈਂਡ ਕਰਾਂ ਤਾਂ ਇੱਕ ਸੇਗਾ ਕੰਪਨੀ ਦੇ ਬੂਟ ਆਉਂਦੇ ਨੇ, ਸਸਤੇ ਵੀ ਨੇ ਔਰ ਵਧੀਆ ਬੂਟ ਨੇ। ਸਹੀ ਸ਼ੋਰੂਮ ਤੋਂ ਬ੍ਰਾਂਡ ਵਾਲੇ ਵਧੀਆ, ਜਿਨ੍ਹਾਂ ਤੇ ਸਟੈਂਪਾਂ ਵਗੈਰਾ ਸੇਗਾ ਦੀਆਂ ਸਹੀ ਲੱਗੀਆਂ, ਉਹ ਬੂਟ ਖਰੀਦੋ। ਉਹਨਾਂ ਦੇ ਵਿੱਚ ਪੋਲੇ ਵਾਲੇ ਸਪੰਜ ਵਾਲੇ ਪਤਾਵੇ ਰੱਖੋ ਤੇ ਉਹਨਾਂ ਦੇ ਨਾਲ ਰਨਿੰਗ ਕਰੋ, ਤੁਹਾਡੇ ਕਾਫੀ ਸਾਰੀ ਮਦਦ ਮਿਲੇਗੀ। ਬਾਕੀ ਅੰਮ੍ਰਿਤਸਰ ਨੇੜੇ ਛੇਹਰਟਾ ਚੌਕ ਅਸੀਂ ਫਿਜ਼ੀਕਲ ਦੀ ਪ੍ਰੈਕਟਿਸ ਕਰਵਾ ਰਹੇ ਹਾਂ। ਜੇ ਸਾਡੀ ਮਦਦ ਦੀ ਲੋੜ ਹੈ ਕਿਸੇ ਨੂੰ, ਹੈਲਪ ਦੀ, ਤਾਂ ਉਹ ਸਾਡੀ ਮਦਦ ਵੀ ਲੈ ਸਕਦਾ ਹੈ। ਵਾਹਿਗੁਰੂ ਤੁਹਾਡਾ ਭਲਾ ਕਰੇ, ਬਹੁਤ ਜਲਦੀ ਤੁਸੀਂ ਫਿਜ਼ੀਕਲ ਦੇ ਵਿੱਚ ਫਿੱਟ ਹੋਵੋ।